ਹਾਂਜੀ, ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਮੇਰਾ, ਮੇਰਾ ਨਹੀਂ, ਤੁਹਾਡਾ ਸਾਰਿਆਂ ਦਾ ਸਾਡੇ YouTube channel ਦੇ ਉੱਤੇ। ਇਧਰੋਂ ਵੀਰ ਨੇ ਮਾਰੀ ਟੌਰ ਅੱਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵੀਰ ਨੇ ਵਿਆਹ ਵੇਖਿਆ ਅੱਜ ਤੇ ਅਸੀਂ ਹੋ ਗਏ ਹੁਣ ਲੇਟ ਵੀਡੀਓ ਬਣਾਉਣ ਤੋਂ। ਤੇ ਚਲੋ ਬਿੱਲੇ ਵੀਰ, ਕਰੋ ਸ਼ੁਰੂ ਯਾਰੀ ਕਿ ਅੱਜ ਦਿਖਾਈਏ ਸੋਹਣੇ ਸੋਹਣੇ ਸੂਟ ਆਏ ਜਿਹੜੇ ਰੈਡੀ ਹੋ ਗਏ। ਤੇ ਆ ਜਾਓ ਵੀ ਫਰੈਂਡਸ, ਤੁਹਾਨੂੰ ਸੂਟ ਦਿਖਾਈਏ ਸੋਹਣੇ ਸੋਹਣੇ ਜੇ। ਆਹ ਲਓ ਜੀ, ਕਰਿਓ ਚੈੱਕ। ਤੇ ਸਿੰਧੀ ਬੂਟੀ ਵੀ ਆ ਗਈ ਜੇ, ਮਸਲੀਨ ਵੀ ਆ ਗਈ ਜੇ, ਸ਼ਿਮਰ ਵੀ ਆ ਗਈ ਜੇ। ਆਹਾ, ਬਹੁਤ ਪਿਆਰੇ ਪਿਆਰੇ ਸੂਟ ਆਏ ਜੇ। ਤੇ ਆਹ ਸਾਰੇ ਤੁਹਾਨੂੰ ਦੇਣੇ ਆ ਆਪਾਂ ਅੱਜ ਵੀਡੀਓ 'ਚ ਪਾ ਕੇ, ਚੈੱਕ ਕਰਿਓ। ਬੜੇ ਪਿਆਰੇ ਜਿਹੇ ਸੂਟ ਜੇ, ਬੜਾ ਪਿਆਰਾ ਜਿਹਾ ਸਟਾਕ ਜੇ। ਤੇ ਲਓ ਜੀ, ਕਰਿਓ ਚੈੱਕ, ਪਹਿਲਾ ਸੂਟ ਆ ਗਿਆ ਜੇ ਵਿਸਕੋਸ ਔਰਗੈਂਜਾ ਦੇ ਉੱਤੇ ਤੇ ਸ਼ੇਡ ਆ ਗਈ ਜੇ ਬੜੀ ਸੋਹਣੀ ਇਹਦੀ, ਤੇ ਜਿਹਦੇ ਵਿੱਚ ਤੁਸੀਂ ਲੈ ਸਕਦੇ ਜੇ ਬਾਜੂ ਵਰਕ ਐਡ ਇਸ ਦਾ। ਇਹਨਾਂ ਸੂਟਾਂ ਦੇ ਵਿੱਚ ਮੋਸਟਲੀ ਤੁਹਾਨੂੰ ਜਿਹੜਾ ਜੇ ਬਾਜੂ ਵਰਕ ਐਡ ਮਿਲਣਾ ਜੇ ਤੇ ਫੈਬਰਿਕ ਆਉਣਾ ਜੇ, ਮੈਂ ਤੁਹਾਨੂੰ ਵੀਡੀਓ 'ਚ ਦੱਸੀ ਜਾਊਂਗਾ, ਪਲੀਜ਼ ਸੁਣੀ ਜਾਇਓ ਧਿਆਨ ਦੇ ਨਾਲ। ਫੈਬਰਿਕ ਆਉਣਾ ਜੇ ਇਹਦਾ ਵਿਸਕੋਸ ਔਰਗੈਂਜਾ ਦਾ, ਆਲ ਓਵਰ ਸੂਟ ਜੇ 5 ਮੀਟਰ ਦੀ ਕੱਟ ਦੇ ਨਾਲ। ਰੇਟ ਆਉਣਾ ਜੇ 645 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਕਲਰ ਚੈੱਕ ਕਰਿਓ ਜੀ, ਕਿੰਨਾ ਸੋਹਣਾ ਕਲਰ ਹੈ ਤੇ ਕਿੰਨਾ ਪਿਆਰਾ ਸ਼ੇਡ ਹੈ। ਤੇ ਇਹ ਤੁਸੀਂ ਸੇਮ ਓਰੀਜਨਲ ਕਲਰ ਵੀਡੀਓ ਵਾਲਾ ਲੈ ਸਕਦੇ ਜੇ ਸਿਰਫ ਤੇ ਸਿਰਫ 645 ਰੁਪਈਆਂ ਦੇ ਨਾਲ। ਤੇ ਅੱਗੇ ਆ ਗਿਆ ਜੇ ਪਿਓਰ ਮਿਲਕੀ ਵਾਈਟ, ਪੂਰਾ ਐਨ ਮਿਲਕੀ ਵਾਈਟ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ ਇਹਦਾ ਵੀ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ, ਬਾਜੂ ਵਰਕ ਐਡ ਹੋਣੇ ਜੇ ਪਹਿਲੇ ਸੂਟਾਂ ਦੇ ਨਾਲ ਵੀ ਤੇ ਇਹਦੇ ਨਾਲ ਵੀ, ਬਿਨਾਂ ਦੁਪੱਟੇ ਤੋਂ ਜੇ 645 ਰੁਪਈਆਂ ਦਾ ਸੂਟ ਜੇ ਸਿਰਫ। ਤੇ ਅੱਗੇ ਹੁਣ ਚੈੱਕ ਕਰਿਓ, ਅੱਗੇ ਫੈਬਰਿਕ ਆ ਗਿਆ ਜੇ ਸ਼ਿਮਰ ਦਾ, ਬਹੁਤ ਸੋਹਣਾ ਬੇਸ ਜੇ ਇਹ ਵੀ, ਤੇ ਇਹਦੇ ਵਿੱਚ ਵੀ ਸ਼ਾਈਨਿੰਗ ਵੇਖ ਸਕਦੇ ਜੇ ਤੁਸੀਂ, ਬਹੁਤ ਪਿਆਰੀ ਜੇ। ਰੇਟ ਸੇਮ ਇਹਦਾ ਵੀ ਆਉਣਾ ਜੇ 645 ਰੁਪਈਏ, ਬਾਜੂ ਵਰਕ ਐਡ ਜੇ ਇਹਦੇ ਨਾਲ। ਖੋਲਿਓ, ਬਾਜੂ ਵਰਕ ਇਹਦੇ ਨਾਲ ਵੀ ਤੁਹਾਨੂੰ ਆਪਾਂ ਐਡ ਦਵਾਂਗੇ, ਚੈੱਕ ਕਰ ਲਿਓ। ਆ ਲਓ ਜੀ, ਇਹ ਵੀ ਸੇਮ ਰੇਟ ਦੇ ਵਿੱਚ ਆ ਜਾਣਾ ਜੇ, 645 ਰੁਪਈਆਂ ਦਾ ਸੂਟ ਜੇ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਤੇ ਇੱਕ ਆ ਵੀ ਪਿਆਰਾ ਜਿਹਾ ਕਲਰ ਚੈੱਕ ਕਰ ਲਓ, ਰਸਟ ਸ਼ੇਡ ਦੇ ਉੱਤੇ ਜੇ। ਇਹ ਸਾਰੇ ਸੂਟ ਦੇ ਵਿੱਚ ਬੂਟੀਆਂ ਜੇ, ਸਾਰੇ ਘੇਰੇ ਤੋਂ ਲੈ ਕੇ ਤੇ ਸਾਰੀ ਫਰੰਟ ਜਿਹੜੀ ਜੇ ਹੈਵੀ ਇਹਦੀ ਬਣੀ ਜੇ। ਇਹਦਾ ਵੀ ਰੇਟ ਸੇਮ ਆ ਜਾਣਾ ਜੇ 645 ਰੁਪਈਏ, ਇਹਦੇ ਬਾਜੂ ਵਰਕ ਨਹੀਂ ਜੇ ਹੈਗਾ। ਤੇ ਆਹ ਲਓ ਜੀ, ਇੱਕ ਹੋਰ ਸੋਹਣਾ ਜਿਹਾ ਡਿਜ਼ਾਈਨ ਚੈੱਕ ਕਰ ਲਓ, ਸੇਮ ਓਰੀਜਨਲ ਕਲਰ ਵੀਡੀਓ ਵਾਲਾ, ਤੇ ਰੇਟ ਇਹਦਾ ਆਉਣਾ ਜੇ 645 ਰੁਪਈਏ। ਫੈਬਰਿਕ ਹੈਗਾ ਜੇ ਸ਼ਿਮਰ ਸਿਲਕ ਦਾ। ਇਹ ਗਲਾਸ ਸ਼ਿਮਰ ਨਹੀਂ ਗੀ, ਕਸਟਮਰ ਕਨਫਿਊਜ਼ ਨਾ ਹੋਣ ਕਿ ਸ਼ਾਇਦ ਗਲਾਸ ਸ਼ਿਮਰ ਹੈ, ਗਲਾਸ ਸ਼ਿਮਰ ਨਹੀਂ ਗੀ, ਸ਼ਿਮਰ ਆ ਬਹੁਤ ਸੋਹਣੀ ਸ਼ਾਈਨਿੰਗ ਦੇ ਨਾਲ। ਰੇਟ ਸਿਰਫ 645 ਰੁਪਈਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਤੇ ਆਹ ਫੇਰ ਉਹੀ ਡਿਜ਼ਾਈਨ ਆ ਗਿਆ ਜਿਹੜਾ ਵਾਇਰਲ ਡਿਜ਼ਾਈਨ ਸੀਗਾ, ਬਹੁਤ ਜ਼ਿਆਦਾ ਪਸੰਦ ਕਰਦੇ ਹੋ ਇਹਨੂੰ ਤੁਸੀਂ। ਕਲਰ ਆ ਗਿਆ ਜੇ ਰਾਣੀ ਸ਼ੇਡ ਤੇ ਬਹੁਤ ਸੋਹਣੇ ਕਲਰ ਜੇ, ਕੀ ਕਹਿੰਦੇ ਹੁੰਦੇ, ਘੈਂਟ ਘੈਂਟ ਪਾਰਟੀ ਵੀਅਰ ਕਲਰ ਜੇ ਸਾਰੇ ਹੀ। ਤੇ ਆਹ ਬਾਜੂ ਵਰਕ ਐਡ ਜੇ ਇਹਦੇ ਨਾਲ, ਰੇਟ ਹੈਗਾ ਜੇ ਸਿਰਫ ਇਹਦਾ 645 ਰੁਪਈਏ।
ਤੇ ਆਹ ਸੋਹਣਾ ਜਿਹਾ ਸੂਟ ਚੈੱਕ ਕਰਿਓ, ਕਲਰ ਥੋੜਾ ਜਿਹਾ ਡਾਰਕ ਆਉਣ ਡਿਆ ਜੇ। ਇਹ ਫੈਬਰਿਕ ਹੈਗਾ ਜੇ ਸ਼ਿਮਰ ਦਾ ਤੇ ਕਲਰ ਦਾ ਹੈਗਾ ਜੇ ਥੋੜਾ ਜਿਹਾ ਡਾਰਕ ਜੇ। ਇਹ ਹੈਗਾ ਜੇ ਕਾਪਰ ਸ਼ੇਡ, ਬਹੁਤ ਪਿਆਰੀ ਜਿਹੀ ਸ਼ੇਡ ਜੇ, ਬੜਾ ਸੋਹਣਾ ਜਿਹਾ ਕਲਰ ਜੇ। ਤੇ ਰੇਟ ਇਹਦਾ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 645 ਰੁਪਏ। ਤੇ ਆ ਵੀ ਸੇਮ ਓਰੀਜਨਲ ਵੀਡੀਓ ਵਾਲਾ ਕਲਰ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਜੇ। ਇਹ ਵੀ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ ਦੇ ਵਿੱਚ। ਰੇਟ 645 ਰੁਪਈਆਂ ਦੇ ਨਾਲ ਬਾਜੂ ਵਰਕ ਐਡ ਆਉਣਾ ਜੇ। ਅੱਗੇ ਆ ਗਈ ਜੇ ਪਿਆਜੀ ਸ਼ੇਡ, ਇਹਨੂੰ ਵੀ ਕਸਟਮਰ ਬਹੁਤ ਜ਼ਿਆਦਾ ਪਿਆਰ ਦਿੰਦੇ ਆ। ਇਹ ਵੀ ਸੋਹਣਾ ਜਿਹਾ ਸੂਟ ਹੈ ਸਾਡੇ ਕੋਲ, ਕਲਰ ਬਹੁਤ ਪਿਆਰਾ ਜੇ ਤੇ ਇਹ ਵੀ ਬਿਨਾਂ ਦੁਪੱਟੇ ਤੋਂ ਜੇ, ਬਾਜੂ ਵਰਕ ਸਾਰਿਆਂ ਦੇ ਨਾਲ ਐਡ ਜੇ, ਮੈਂ ਤੁਹਾਨੂੰ ਜਿੱਦਾਂ ਦੱਸਿਆ 645 ਰੁਪਈਆਂ ਦੇ ਵਿੱਚ। ਤੇ ਆਹ ਲਓ ਜੀ, ਇੱਕ ਆਹ ਕਲਰ ਆ ਗਿਆ ਜੇ ਆਪਣੇ ਕੋਲ ਫਾਲਸਾ ਕਲਰ, ਬਹੁਤ ਸੋਹਣਾ ਕਲਰ ਜੇ ਇਹ ਵੀ। ਇਹਦੀ ਵੀ ਬੜੀ ਜ਼ਿਆਦਾ ਡਿਮਾਂਡ ਰਹਿੰਦੀ ਕਲਰ ਦੀ। ਕਲਰ ਚਾਰਟ ਅੱਜ ਦੇ ਜਿਹੜੇ ਆ ਸਾਰੇ ਟੌਪ ਦੇ ਨੇ। ਰੇਟ ਆਉਣਾ ਜੇ 645 ਰੁਪਏ। ਅੱਗੇ ਆ ਗਿਆ ਜੇ ਔਰੰਜ ਸ਼ੇਡ, ਚੈੱਕ ਕਰ ਲਿਓ ਜੀ, ਸ਼ੇਡ ਬਹੁਤ ਸੋਹਣੀ ਜੇ, ਰੇਟ ਜਿਹੜਾ ਜੇ ਬਹੁਤ ਰੀਜ਼ਨੇਬਲ ਜੇ ਤੇ ਕੁਆਲਿਟੀ ਬਹੁਤ ਘੈਂਟ ਜੇ। ਸਿਰਫ 645 ਰੁਪਈਆਂ ਦਾ ਸੂਟ ਜੇ 5 ਮੀਟਰ ਦੀ ਕੱਟ ਦੇ ਨਾਲ, ਸ਼ਿਪਿੰਗ ਫ੍ਰੀ ਦੇ ਵਿੱਚ। ਤੇ ਆਹ ਲਓ ਜੀ, ਅੱਗੇ ਆ ਗਿਆ ਮਜੈਂਟਾ ਸ਼ੇਡ। ਇਹ ਵੀ ਬੜੀ ਪਿਆਰੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਇਹਦੇ ਵੀ ਨੈਕ, ਇੱਕ ਚੀਜ਼ ਦੱਸ ਦਿੰਦਾ ਮੈਂ, ਇਹਦੇ ਵਿੱਚ ਨੈਕ ਦਾ ਕੋਈ ਡਿਜ਼ਾਈਨ ਨਹੀਂ ਜੇ ਹੈਗਾ, ਪੈਨਲ ਵਰਕ ਆ ਫਰੰਟ ਦੇ ਵਿੱਚ। ਜਿੰਨਾ ਮਰਜ਼ੀ ਤੁਸੀਂ ਬਣਾ ਲਿਓ, ਜਿੰਨਾ ਮਰਜ਼ੀ ਸੂਟ ਦੀ ਲੈਂਥ ਰੱਖ ਲਿਓ। ਰੇਟ ਆਉਣਾ ਸਿਰਫ ਇਹਦਾ 645 ਰੁਪਏ। ਤੇ ਇੱਕ ਆਹ ਕਲਰ ਆ ਗਿਆ, ਸਭ ਤੋਂ ਬੈਸਟ ਕਲਰ ਜਿਹੜਾ ਜੇ ਹੁਣ ਤੱਕ ਦਾ, ਜੋ ਮੇਰੇ ਹਿਸਾਬ ਨਾਲ ਮੈਨੂੰ ਬੈਸਟ ਲੱਗਾ ਆ, ਉਹ ਆ ਗਿਆ ਫਰੋਜੀ। ਚੈੱਕ ਕਰੋ ਕਲਰ ਦੀ ਸ਼ਾਈਨ ਤੇ ਕੰਟਰਾਸਟ। ਰੇਟ ਸਿਰਫ ਉਹੀ 645 ਰੁਪਏ। ਤੇ ਲਓ ਜੀ, ਕਰਿਓ ਚੈੱਕ, ਫੈਬਰਿਕ ਆ ਗਿਆ ਜੇ ਕਰੇਪ ਸਿਲਕ ਦਾ, ਬਹੁਤ ਸੋਹਣੀ ਕਰੇਪ ਜੇ, ਫੈਬਰਿਕ ਬਹੁਤ ਪਿਆਰਾ ਜੇ। ਤੇ ਇਹ ਹੈਗੀ ਜੇ ਡੀ ਕਰੇਪ। ਰੇਟ ਆਉਣਾ ਜੇ ਇਹਦਾ ਵੀ ਸੇਮ 645 ਰੁਪਏ। ਕੰਟਰਾਸਟ ਚੈੱਕ ਕਰ ਲਿਓ, ਥ੍ਰੈਡ ਦੇ ਕਿੰਨੇ ਸੋਹਣੇ ਕੰਬੀਨੇਸ਼ਨ ਚੈੱਕ ਕਰ ਲਓ। ਸਿੰਧੀ ਬੂਟੀ ਵਾਲਾ ਸੂਟ ਜੇ ਤੇ ਬਾਜੂ ਵਰਕ ਇਹਨਾਂ ਦੇ ਨਾਲ ਵੀ ਤੁਹਾਨੂੰ ਆਪਾਂ ਐਡ ਦਵਾਂਗੇ। ਤੇ ਆ ਲਓ ਜੀ, ਚੈੱਕ ਕਰ ਲਓ, ਬਾਜੂ ਵਰਕ ਐਡ ਜੇ, ਬਹੁਤ ਸੋਹਣਾ ਸੂਟ ਜੇ ਮਸਟਰਡ ਕਲਰ ਦਾ। ਰੇਟ ਇਹਦਾ ਜਿਹੜਾ ਆਉਣਾ ਜੇ ਸਿਰਫ ਤੇ ਸਿਰਫ 645 ਰੁਪਏ, ਸ਼ਿਪਿੰਗ ਫ੍ਰੀ ਦੇ ਵਿੱਚ ਜੇ। ਤੇ ਆਹ ਲਓ ਜੀ, ਬਲੈਕ ਦੇ ਉੱਤੇ ਬਹੁਤ ਪਿਆਰਾ ਕਲਰ ਜੇ, ਇਹ ਵੀ ਚੈੱਕ ਕਰ ਲਓ, ਸ਼ਾਈਨਿੰਗ ਵੇਖੋ ਕਲਰ ਦੀ ਤੁਸੀਂ। ਰੇਟ ਇਹਦਾ ਸਿਰਫ ਆਉਣਾ ਜੇ 645 ਰੁਪਏ। ਫੈਬਰਿਕ ਹੈਗਾ ਜੇ ਕਰੇਪ ਸਿਲਕ ਦਾ, ਬਾਜੂ ਵਰਕ ਦੇ ਨਾਲ ਜੇ। ਤੇ ਅੱਗੇ ਸ਼ੇਡ ਆ ਗਈ ਜੇ ਮਹਿੰਦੀ, ਬਹੁਤ ਸੋਹਣੀ ਸ਼ੇਡ ਜੇ ਇਹ ਵੀ, ਕਲਰ ਥੋੜਾ ਜਿਹਾ ਬ੍ਰਾਈਟ ਆਉਣ ਡਿਆ। ਆ ਲਓ ਜੀ, ਆ ਜੇ ਕਲਰ ਓਰੀਜਨਲ ਇਹਦਾ। ਰੇਟ ਹੈਗਾ ਜੇ 645 ਰੁਪਏ, ਬਾਜੂ work add, fabric crepe silk ਦਾ। ਤੇ ਆ ਲਓ ਜੀ, ਅੱਗੇ ਆ ਗਿਆ ਗ੍ਰੇ, ਸਿਲਵਰ ਗ੍ਰੇ ਆ ਗਿਆ ਜੇ ਸੂਟ ਤੇ ਲਾਈਟਾਂ ਕਰਨ ਲੱਗ ਪਈਆਂ ਜੇ ਬਲਿੰਕ ਹੋਣ ਇਹਦੇ ਉੱਤੇ। ਤੇ ਚੈੱਕ ਕਰ ਲਿਓ ਜੀ, ਰੇਟ ਉਹੀ ਸੇਮ 645 ਰੁਪਏ ਕਰੇਪ ਸਿਲਕ ਦੇ ਨਾਲ। ਓਹ ਹੋ, ਕਲਰ ਆ ਗਿਆ ਅੱਗੇ ਔਰੰਜ, ਕਲਰ ਬੜਾ ਜ਼ਿਆਦਾ ਡਾਰਕ ਆ, ਬ੍ਰਾਈਟ ਬਹੁਤ ਜ਼ਿਆਦਾ ਕਲਰ ਆ ਤੇ ਸਾਡਾ ਤੇ ਕੈਮਰਾ ਵੀ ਵਿਚਾਰਾ ਲਾਈਟ ਕਰ ਗਿਆ। ਲਓ ਜੀ, ਬ੍ਰਾਈਟ ਕਲਰ ਜੇ, ਫੈਬਰਿਕ ਹੈਗਾ ਜੇ ਕਰੇਪ ਸਿਲਕ ਦਾ, ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ 645 ਰੁਪਏ। ਆ ਵੀ ਸੋਹਣੀ ਜਿਹੀ ਸ਼ੇਡ, ਓਰੀਜਨਲ ਵੀਡੀਓ ਵਾਲਾ ਕਲਰ, ਰੇਟ 645 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ, ਕਰੇਪ ਸਿਲਕ ਦਾ ਸੂਟ। ਤੇ ਲਓ ਜੀ, ਇੱਕ ਹੋਰ ਸੋਹਣਾ ਜਿਹਾ ਸੂਟ ਚੈੱਕ ਕਰਿਓ, ਜਿਹੜਾ ਆਉਣਾ ਜੇ ਚਾਕਲੇਟ ਸ਼ਿਮਰ ਦੇ ਉੱਤੇ। ਇਹ ਵੀ ਤੁਹਾਨੂੰ ਮਿਲ ਜਾਣਾ ਮਸਲੀਨ ਦੇ ਉੱਤੇ, ਮਸਲੀਨ ਚਾਕਲੇਟ ਸ਼ਿਮਰ ਜੇ। ਰੇਟ ਆਉਣਾ ਜੇ 645 ਰੁਪਏ, ਬਾਜੂ ਵਰਕ ਇਹਦੇ ਨਾਲ ਐਡ ਆਉਣਾ ਜੇ। ਸ਼ਿਪਿੰਗ ਫ੍ਰੀ ਜੇ, ਕਿਤੇ ਵੀ ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ। ਇਹਦੇ ਵਿੱਚ ਆ ਗਿਆ ਜੇ ਬਲੈਕ ਕਲਰ ਆਪਣੇ ਕੋਲ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ, ਕਿਤੇ ਵੀ ਆਲ ਓਵਰ ਇੰਡੀਆ ਦੇ ਵਿੱਚ ਸਿੰਗਲ ਸੂਟ ਵੀ ਲੈ ਸਕਦੇ ਜੇ। ਤੇ ਆਹ ਕਲਰ ਦੀ ਥੋੜ੍ਹੀ ਜਿਹੀ ਕਨਫਿਊਜ਼ਨ ਰਹਿੰਦੀ ਹੈ, ਕਲਰ ਓਰੀਜਨਲ ਵੀਡੀਓ 'ਚ ਪੂਰਾ ਪ੍ਰੋਪਰ ਆਉਂਦਾ ਨਹੀਂਗਾ, ਤੇ ਸੋ ਇਹਨੂੰ ਜਿੱਦਾਂ ਦਾ ਹੈਗਾ ਐਕਸੈਪਟ ਕਰਿਓ। ਮਸਲੀਨ ਦੇ ਉੱਤੇ ਜੇ, ਰੇਟ ਹੈਗਾ ਜੇ ਇਹਦਾ ਵੀ 645 ਰੁਪਏ। ਤੇ ਆਹ ਸੋਹਣਾ ਜਿਹਾ ਕਲਰ ਆ ਗਿਆ ਜੇ ਪਿਆਜੀ ਸ਼ੇਡ। ਇਹਨਾਂ ਸ਼ੇਡਾਂ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਆ। ਇਹ ਆਪਾਂ ਤੁਹਾਡੇ ਵਾਸਤੇ ਰੀਸਟਾਕ ਕੀਤੀਆਂ ਜੇ, ਤੇ ਜਲਦੀ ਜਲਦੀ ਬੁੱਕ ਕਰ ਲਿਓ, ਬਾਜੂ ਵਰਕ ਦੇ ਨਾਲ ਜੇ। ਆਹ ਸਾਡੇ ਕੋਲ ਵੀਡੀਓ ਦਾ ਹੈਗਾ ਜੇ ਲਾਸਟ ਕਲਰ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ ਆਲ ਓਵਰ ਇੰਡੀਆ 'ਚ, ਰੇਟ 645 ਰੁਪਈਆਂ ਦੇ ਨਾਲ। ਤੇ ਲਓ ਜੀ, ਇਹ ਸੋਹਣੇ ਸੋਹਣੇ ਸੂਟ ਦੇ ਦਿੱਤੇ ਤੁਹਾਨੂੰ ਆਪਾਂ ਬੜੇ ਸਸਤੇ ਜਿਹੇ ਰੇਟ ਦੇ ਵਿੱਚ ਤੇ ਬੜੀ ਟੌਪ ਦੀ ਕੁਆਲਿਟੀ ਦੇ ਨਾਲ, ਜਿਹਦੇ ਵਿੱਚ ਔਰਗੈਂਜਾ, ਸ਼ਿਮਰ, ਕਰੇਪ, ਮਸਲੀਨ, ਹਰ ਇੱਕ ਚੀਜ਼ ਤੁਹਾਨੂੰ ਆਪਾਂ ਇੱਕੇ ਵੀਡੀਓ 'ਚ ਦੇ ਦਿੱਤੀ ਆ, ਇੱਕੋ ਰੇਟ 'ਚ ਦੇ ਦਿੱਤੇ ਨੇ। ਤੇ ਬਾਕੀ ਗਰਮ ਸੂਟਾਂ ਦਾ ਸਟਾਕ ਜਿਹੜਾ ਕੱਲ੍ਹ ਆਪਾਂ ਵੀਡੀਓ ਪਾਈ ਸੀ, ਉਹ ਸਾਰੇ ਫਿਨਿਸ਼ ਹੋ ਗਏ ਆ। ਨਵਾਂ ਸਟਾਕ ਆਊਗਾ, ਨਵੇਂ ਸੂਟ ਬਣ ਕੇ ਆਉਣਗੇ, ਫੇਰ ਵੀਡੀਓ ਪਾਵਾਂਗੇ। ਤੇ ਹੁਣ ਓਨਾ ਚਿਰ ਦੀ ਤੁਸੀਂ ਇਹਨਾਂ ਸੂਟਾਂ ਨੂੰ ਬੁੱਕ ਕਰਿਓ ਤੇ ਹੋਰ ਨਵੇਂ ਸੂਟ ਤੁਹਾਡੇ ਵਾਸਤੇ ਆਪਾਂ ਫੇਰ ਲੈ ਕੇ ਆਉਂਦੇ ਆ। ਤੇ ਇੱਥੇ ਬੁਲਾਉਂਦੇ ਆ ਫਤਿਹ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।